ਇਸ ਵੇਲੇ ਦੀ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਪਰਿਵਾਰ ਦਾ ਭਿਆਨਕ ਐਕਸੀਡੈਂਟ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੜਕ ਤੇ ਪਿਆ ਹੋਇਆ ਆ ਟੈਂਪੂ ਟਰੈਵਲ ਤੁਸੀਂ ਦੇਖ ਸਕਦੇ ਹੋ ਕਿ ਇਹ ਡਿਵਾਈਡਰ ਤੇ ਚੜ ਗਿਆ, ਤਾਂ ਜਦੋਂ ਇਸ ਦਾ ਸੰਤੁਲਨ ਵਿਗੜ ਜਾਂਦਾ ਹੈ ਤਾਂ ਸੜਕ ਦੇ ਵਿਚਕਾਰ ਹੀ ਇਹ ਪਲਟ ਜਾਂਦਾ ਹੈ, ਜਿਸ ਦੇ ਕਾਰਨ ਇੱਕ ਡਰਾਈਵਰ ਅਤੇ ਚਾਰ ਜਿਹੜੇ ਬੱਚੇ ਨੇ ਉਹ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਤਾਂ ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਲੇਕਿਨ ਆਪਣੇ ਆਪ ਦੇ ਵਿੱਚ ਇੱਕ ਵੱਡਾ ਹਾਦਸਾ ਇਹ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਪਰਿਵਾਰ ਜਿਹੜਾ ਆ ਉਹ ਫਿਰੋਜ਼ਪੁਰ ਦਾ ਦੱਸਿਆ ਜਾ ਰਿਹਾ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਕੇ ਆਪਣੇ ਘਰ ਵਾਪਸੀ ਜਾ ਰਹੇ ਸਨ। ਤਾਂ ਰਾਤ ਦੇ ਤਕਰੀਬਨ ਜਿਹੜੇ ਆ ਉਹ 11 ਵਜੇ ਦਾ ਸਮਾਂ ਸੀਗਾ, ਤਾਂ ਅਚਾਨਕ ਜਿਹੜਾ ਆ ਡਿਵਾਈਡਰ ਦੇ ਵਿੱਚ ਜਿਹੜੀ ਆ ਗੱਡੀ ਜਿਹੜੀ ਆ ਉਹ ਵੱਜਦੀ ਆ, ਤਾਂ ਸੰਤੁਲਨ ਵਿਗੜਨ ਦੇ ਨਾਲ ਜਿਹੜੀ ਆ ਸੜਕ ਦੇ ਵਿਚਕਾਰ ਹੀ ਗੱਡੀ ਜਿਹੜੀ ਪਲਟ ਜਾਂਦੀ ਆ। ਤਾਂ ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਉਸ ਮੌਕੇ ਦੇ ਉੱਤੇ ਕਾਫੀ ਲੋਕ ਜਿਹੜੇ ਨੇ ਉਹ ਇਕੱਠੇ ਹੋ ਗਏ ਨੇ। ਤਾਂ ਐਮਐਲਏ ਛੀਨਾ ਵੀ ਜਿਹੜੇ ਨੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ, ਸਾਰੀ ਮੌਕੇ ਦਾ ਜਾਇਜ਼ਾ ਲਿਆ ਤੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਕੀ ਕੁਝ ਕਹਿ ਰਹੇ ਨੇ ਉੱਥੋਂ ਦੇ ਲੋਕ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਤੇ ਵਿਚਾਲੇ ਫੁੱਟਪਾਥ ਨਾਲ ਜਦੋਂ ਪੁਲ ਦੇ ਉੱਤੇ ਫਲਾਈਓਵਰ ਤੇ ਗੱਡੀ ਸਲੋ ਆਉਂਦੀ ਆ, ਜਿਹੜਾ ਮਗਰਲਾ ਉਹ ਬਾਹਲੀ ਕਾਹਲੀ ਕਰਦਾ, ਜਦੋਂ ਓਵਰਟੇਕ ਕਰਦੇ ਆ ਉਦੋਂ ਹੀ ਇਹ ਐਕਸੀਡੈਂਟ ਹੁੰਦੇ ਆ।
ਜੀ ਭਾਈ, ਕੀ ਨਾਮ ਹੈ ਔਰ ਇਹ ਡਰਾਈਵਰ ਗੱਡੀ ਤੁਸੀਂ ਚਲਾ ਰਹੇ ਸੀ ਡਰਾਈਵਰ?
ਹਾਂਜੀ, ਮੈਂ ਚਲਾ ਰਿਹਾ ਸੀਗਾ।
ਹਾਂਜੀ ਭਾਈ, ਕਿੱਧਰੋਂ ਆ ਰਹੇ ਸੀ, ਕਿੱਧਰ ਨੂੰ ਜਾ ਰਹੇ ਸੀ?
ਮੈਂ ਜਿੱਤਨ ਅਸੀਂ ਅਨੰਦਪੁਰ ਸਾਹਿਬ ਤੋਂ ਆ ਰਹੇ ਸੀਗੇ ਤੇ ਵਾਪਸੀ ਆ ਰਹੇ ਸੀਗੇ, ਜਾਂ ਮੱਥਾ ਟੇਕ ਕੇ ਆਏ ਸੀ ਅਨੰਦਪੁਰ ਸਾਹਿਬ।
ਹਾਂਜੀ। ਹਾਂਜੀ, ਠੀਕ ਹੈ।
ਹਾਂਜੀ, ਮੈਂ 16 ਜਾਣੇ ਸੀਗੇ, ਨਾਲ ਇੱਕ ਬੱਚੇ ਸੀ, ਦੋ ਬੱਚੇ ਸੀ।
ਕਿੰਨੇ ਜਾਣੇ ਸੀ ਵਿੱਚ ਸਵਾਰੀਆਂ? ਅੱਛਾ ਜੀ, ਕੋਈ ਜਾਨੀ ਉਹਨਾਂ ਦੀ ਕੋਈ ਚੋਟ ਵਗੈਰਾ ਤੇ ਨਹੀਂ ਆਈ ਉਹਨਾਂ ਦੇ?
ਹਾਂਜੀ। ਨਹੀਂ, ਉਹ ਚੈੱਕ ਕਰਾਉਣ ਗਏ ਹਸਪੀਟਲ, ਬਟ ਉਹ ਜਾਣੀ ਕਿ ਉਹ ਠੀਕ ਆ ਉਹ।
ਕੀ ਕਾਰਨ ਮੰਨਦੇ ਹੋ? ਕਾਫੀ ਲੰਬਾ ਸਫ਼ਰ ਕਰਕੇ ਆ ਰਹੇ ਹੋ, ਇੱਥੇ ਆ ਗਈ ਹੈ ਭਾਣਾ।
ਨਹੀਂ, ਕੋਈ ਇਫੈਕਟਰ ਨਹੀਂ ਸੀਗਾ, ਕੁਛ ਨਹੀਂ ਸੀਗਾ। ਉਹ ਜਦੋਂ ਮਗਰੋਂ ਲਾਈਟਾਂ ਪਈਆਂ ਤੇ ਦਿਸਿਆ ਨਹੀਂ ਗਾ, ਉਦੋਂ ਹੀ ਦਿਸਿਆ ਜਦੋਂ ਗੱਡੀ ਉੱਤੇ ਚੜ੍ਹ ਗਈ, ਚੜ੍ਹ ਗਈ ਆ।
ਚੜ੍ਹ ਗਈ ਹੈ ਜੀ। ਕਾਫੀ ਲੰਬੇ ਸਮੇਂ ਤੋਂ ਡਰਾਈਵਿੰਗ ਕਰ ਰਹੇ ਹੋ?
ਨਹੀਂ, ਰੁਕ ਕੇ ਆਏ, ਪਿੱਛੇ ਆਏ, ਖੜ ਕੇ ਆਏ ਆ, ਲੇਡੀਜ਼ ਵਗੈਰਾ।
ਡਰਾਈਵਿੰਗ ਲਾਇਸੈਂਸ ਬਣਿਆ ਤੁਹਾਡਾ ਭਾਜੀ?
ਹਾਂਜੀ, ਹੈਗਾ ਜੀ।
ਤੇ ਕੀ ਕਾਰਨ ਮੰਨਦੇ ਹੋ ਰਿਫਲੈਕਟਰ ਦਾ ਵੀ ਜੇ ਇੱਥੇ ਉਹ ਲੱਗੇ ਹੁੰਦੀ ਹੈ ਲਾਈਟਾਂ ਤੇ ਬਚਾਅ ਹੋ ਜਾਣਾ ਸੀ?
ਲਾਈਟਾਂ ਲੱਗੀਆਂ ਹੁੰਦੀਆਂ ਫੇਰ ਵੀ ਬਚਾਅ ਹੋਣਾ, ਜੇ ਥੋੜ੍ਹਾ ਜਿਹਾ ਦੂਰ ਹੁੰਦਾ ਫੁੱਟਪਾਥ ਫੇਰ ਵੀ ਬਚਾਅ, ਕਿਉਂਕਿ ਗੱਡੀਆਂ ਉੱਪਰੋਂ ਤੇਜ਼ ਆਉਂਦੀਆਂ। ਇੱਕ ਫੁੱਟਪਾਥ ਜਮਾਂ ਨੇੜੇ ਬਹੁਤ ਹੈਗਾ ਪੁਲ ਦੇ।
ਮੌਕੇ ਤੇ ਐਮਐਲਏ ਸਾਹਿਬ ਵੀ ਰੁਕੇ ਸੀ, ਕਿਵੇਂ ਦੇਖਦੇ ਹੋ ਆਸ਼ਵਾਸਨ?
ਹਾਂਜੀ।